Amritsar ਦੇ ਮਕਬੂਲਪੁਰਾ ਇਲਾਕੇ 'ਚ ਬੁਲਡੋਜ਼ਰ ਐਕਸ਼ਨ ਦੇਖਣ ਨੂੰ ਮਿਲਿਆ। ਨਸ਼ਾ ਤਸਕਰਾਂ ਦੇ ਵਿਰੁੱਧ ਮਾਨ ਸਰਕਾਰ ਦੀ ਵੱਡੀ ਕਾਰਵਾਈ। ਨਸ਼ਾ ਤਸਕਰ ਗੁਰਮੀਤ ਸਿੰਘ ਵੱਲੋਂ ਨਸ਼ੇ ਦੇ ਨਾਲ ਬਣਾਈ ਪ੍ਰਾਪਰਟੀ ਨੂੰ ਡਿਮੋਲਿਸ਼ ਕੀਤਾ ਗਿਆ। ਮੌਕੇ ਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਜੀਵਨਜੋਤ ਕੌਰ ਪਹੁੰਚੇ। ਜੀਵਨਜੋਤ ਕੌਰ ਨੇ ਕਿਹਾ ਕਿ ਮਾਨ ਸਰਕਾਰ ਦੀ ਇਹ ਬਹੁਤ ਵਧੀਆ ਕਾਰਵਾਈ ਹੈ, ਨਸ਼ਾ ਤਸਕਰਾਂ ਦੇ ਵਿਰੁੱਧ ਇਸ ਤਰੀਕੇ ਦੇ ਨਾਲ ਐਕਸ਼ਨ ਜਾਰੀ ਰਹੇਗਾ।
ਆਮ ਆਦਮੀ ਪਾਰਟੀ ਦੇ ਵਿਧਾਇਕ ਜੀਵਨਜੋਤ ਕੌਰ ਸਾਡੇ ਨਾਲ ਮੌਜੂਦ ਨੇ। ਮੈਮ, ਕਿਸ ਤਰੀਕੇ ਨਾਲ ਵੇਖਦੇ ਹੋ ਜਿਹੜਾ ਬਲਡੋਜ਼ਰ ਐਕਸ਼ਨ ਚੱਲ ਰਿਹਾ ਪੰਜਾਬ ਸਰਕਾਰ ਦਾ ਨਸ਼ੇ ਦੇ ਵਿਰੁੱਧ?
ਦੇਖੋ, ਇੱਕ ਗੱਲ ਬਹੁਤ ਸਾਫ਼ ਹੈ ਕਿ ਆਮ ਲੋਕ ਬਹੁਤ ਖੁਸ਼ ਨੇ। ਤੁਸੀਂ ਗਲੀ ਦੇ ਵਿੱਚ ਦੇਖੋ, ਲੇਡੀਜ਼ ਆਪਣੇ ਰਿਵਿਊ ਦੇ ਰਹੀਆਂ ਨੇ ਔਰ ਇਸ ਤੋਂ ਪਹਿਲਾਂ ਵੀ, ਕਿਉਂਕਿ ਇਹਨੂੰ ਸ਼ੁਰੂ ਹੋਏ ਨੂੰ ਪੰਜਾਬ 'ਚ ਪਹਿਲਾਂ ਹੋਈਆਂ ਡੈਮੋਲੀਸ਼ਨਸ, ਸੋ ਸਾਨੂੰ ਬਹੁਤ ਸਾਰੇ ਫੋਨ ਆ ਰਹੇ ਸੀਗੇ। ਸੋ ਅੱਜ ਸਾਡਾ ਇਹ ਮਕਬੂਲਪੁਰਾ ਏਰੀਆ, ਇਸ ਨੂੰ ਗੜ੍ਹ ਮੰਨਿਆ ਜਾਂਦਾ। ਮੈਨੂੰ ਦੁੱਖ ਵੀ ਹੁੰਦਾ ਕਿ ਇੰਟਰਨੈਸ਼ਨਲ ਲੈਵਲ ਦੇ ਉੱਤੇ ਕਈ ਵਾਰ ਸਾਨੂੰ ਕਾਲ ਆਉਂਦੇ ਕਿ ਮੈਡਮ, ਮਕਬੂਲਪੁਰਾ ਤੁਹਾਡੀ ਕਨਸਟੀਚੁਐਂਸੀ 'ਚ ਇਸ ਤਰ੍ਹਾਂ ਦਾ ਬਦਨਾਮ ਏਰੀਆ ਹੋ ਗਿਆ ਸੀਗਾ। ਸੋ ਅੱਜ ਇੱਥੇ ਇੱਕ ਡੈਮੋਲੀਸ਼ਨ ਕੀਤੀ ਗਈ ਹੈ ਔਰ ਮੈਂ ਦੱਸਣਾ ਚਾਹੁੰਦੀ ਹਾਂ ਕਿ ਇਹ ਜਿਹੜੇ ਬੰਦੇ ਨੇ, ਇਹਨਾਂ ਦੇ 9 ਘਰ, can you believe that? ਔਰ ਇਹ ਕੋਈ ਖੂਨ ਪਸੀਨੇ ਦੀ ਕਮਾਈ, ਮਿਹਨਤ ਦੀ ਕਮਾਈ ਨਹੀਂ ਹੈ। ਇਹ ਪਤਾ ਨਹੀਂ ਕਿੰਨੀਆਂ ਮਾਵਾਂ ਦੇ ਪੁੱਤ ਜਿਹੜੇ ਹੈ ਉਹ ਨਸ਼ੇ ਤੇ ਲਾਏ, ਮਾਰੇ ਨੇ ਔਰ ਉਹ ਖੂਨ ਜਿਹੜਾ ਹੈ ਉਹ ਇਹਨਾਂ ਘਰਾਂ 'ਚ 9 ਘਰ ਬਣਾ ਕੇ ਆਪਣੇ ਬੱਚੇ ਬਾਹਰ ਭੇਜੇ ਹੋਏ ਆ। ਸੋ ਅੱਜ ਇੱਕ ਡੈਮੋਲੀਸ਼ਨ ਸਟਾਰਟ ਕੀਤੀ ਗਈ ਹੈ, ਬਹੁਤ ਸਖਤ ਕਾਰਵਾਈ ਕੀਤੀ ਜਾਏਗੀ ਅੱਗੇ ਤੋਂ ਵੀ। ਸੋ ਮਾਨ ਸਰਕਾਰ ਬਹੁਤ ਸੰਜੀਦਾ ਹੈ। ਜਿਹੜਾ ਅਸੀਂ ਵਾਅਦਾ ਕੀਤਾ ਸੀਗਾ, ਉਹ ਅਸੀਂ ਪੂਰਾ ਕਰਦੇ ਪਏ ਹਾਂ ਕਿ ਅਸੀਂ ਨਸ਼ਿਆਂ ਦੇ ਵਿਰੁੱਧ ਬਹੁਤ ਸੰਜੀਦਾ ਹੈਗੇ ਹਾਂ ਔਰ ਸਾਡਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ, ਉਸ ਦੇ ਵਿੱਚ ਮੈਂ ਅੱਜ ਸਮਾਜ ਨੂੰ ਵੀ ਤੁਹਾਡੇ ਰਾਹੀਂ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਇਹਦੇ ਚ ਆ ਕੇ ਆਪਣੀ ਹਿੱਸੇਦਾਰੀ ਪਾਓ।
ਨੌ ਘਰ ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਆਉਣ ਵਾਲੇ ਸਮੇਂ 'ਚ ਵੀ ਡੈਮੋਲੀਸ਼ਨ ਇਸੇ ਤਰੀਕੇ ਨਾਲ ਜਾਰੀ ਰਹੇਗੀ, ਉਹ ਜਿਹੜੇ ਹੋਰ ਵੀ ਘਰ ਨੇ?
ਦੇਖੋ, ਇਦਾਂ ਹੈਗਾ, ਬਿਲਕੁਲ ਜਿੱਥੇ ਜਿੱਥੇ ਲੋੜ ਹੈ, ਜਿੱਥੇ ਜਿੱਥੇ ਕਰਨਾ ਹੈ, ਜਿੱਥੋਂ ਜਿੱਥੋਂ ਇਨਫੋਰਮੇਸ਼ਨ ਹੈ, ਕਿਉਂਕਿ ਜਦੋਂ ਕਿਸੇ ਦਾ ਘਰ ਤੋੜਨਾ ਪੈਂਦਾ ਤੇ ਬਹੁਤ ਸਾਰਾ ਇੱਕ ਡਿਊ ਪ੍ਰੋਸੈਸ ਹੁੰਦਾ ਜਿਹੜਾ ਫੋਲੋ ਕਰਨਾ ਪੈਂਦਾ। ਉਹ ਡਿਊ ਪ੍ਰੋਸੈਸ ਫੋਲੋ ਕਰਦੇ ਹੋਏ ਜਿੱਥੇ ਜਿੱਥੇ ਵੀ ਕਾਰਵਾਈ ਦੀ ਜ਼ਰੂਰਤ ਹੋਏਗੀ, ਉਹ ਬਿਲਕੁਲ ਕੀਤੀ ਜਾਏਗੀ। ਔਰ ਮੈਂ ਤੁਹਾਡੇ ਰਾਹੀਂ ਇੱਕ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਇਹਨੂੰ ਆਪਾਂ ਕੋਈ ਵੀ ਪੋਲੀਟੀਕਲ ਰੰਗਤ ਨਾ ਦਈਏ, ਇਹਨੂੰ ਕੋਈ ਪੋਲੀਟੀਕਲ ਰੰਗਤ ਨਾ ਦਈਏ। ਪਾਰਟੀਬਾਜ਼ੀ ਤੋਂ ਉੱਠ ਕੇ ਇਹ ਸਮਾਜ ਵੀ ਸਾਡੇ ਨਾਲ ਆਏ, ਐਨਜੀਓ ਸਾਨੂੰ ਆ ਕੇ ਹੈਲਪ ਕਰਨ, ਹਰ ਕੋਈ, ਹਰ ਬੰਦਾ ਸਮਾਜ ਦਾ ਜਿੱਦਾਂ ਜਿੱਦਾਂ ਆਪਣੀ ਹਿੱਸੇਦਾਰੀ ਪਾ ਸਕਦਾ ਹੈ, ਉਹ ਜ਼ਰੂਰ ਪਾਏ।
ਸਰਕਾਰ ਵੱਲੋਂ ਨਸ਼ਾ ਤਸਕਰਾਂ ਨੂੰ ਕੀ ਚੇਤਾਵਨੀ?
ਦੇਖੋ, ਇਹ ਚੇਤਾਵਨੀ ਹੈ, ਇਹ ਮੈਸੇਜ ਕੀ ਦਿੱਤਾ ਜਾ ਰਿਹਾ ਹੈ ਕਿ ਇਹਨਾਂ ਨੂੰ ਘੱਟੋ ਘੱਟ ਹੁਣੀ ਸਬਕ ਲੈ ਲੈਣ। ਅਸੀਂ ਨਹੀਂ ਚਾਹੁੰਦੇ, ਜਿਹੜੇ ਬੱਚੇ ਲੱਗ ਚੁੱਕੇ ਆ, ਅਸੀਂ ਉਹਨਾਂ ਨੂੰ ਇਲਾਜ ਕਰਾਵਾਂਗੇ, ਅਸੀਂ ਉਹਨਾਂ ਨੂੰ ਰੀਹੈਬਿਲਿਟੇਟ ਕਰਾਂਗੇ, ਪਰ ਅਸੀਂ ਹੁਣ ਹੋਰ ਬੱਚਿਆਂ ਨੂੰ ਨਸ਼ੇ ਤੇ ਲੱਗਣ ਨਹੀਂ ਦੇਣਾ। ਜਿਹੜੇ ਨਹੀਂ ਲੱਗੇ ਉਹਨਾਂ ਦੀ ਐਨਰਜੀ ਨੂੰ ਕਿਸ ਤਰ੍ਹਾਂ ਚੈਨਲਾਈਜ਼ ਕਰਨਾ ਹੈ, ਅਸੀਂ ਉਹਦੇ ਉੱਤੇ ਵੀ ਬਹੁਤ ਸਾਰਾ ਕੰਮ ਕਰ ਰਹੇ ਹਾਂ।
ਬਿਲਕੁਲ, ਇਹ ਸੀ ਆਮ ਆਦਮੀ ਪਾਰਟੀ ਦੇ ਵਿਧਾਇਕ ਜੀਵਨਜੋਤ ਕੌਰ, ਜਿਨ੍ਹਾਂ ਨੇ ਦੱਸਿਆ ਹੈ ਕਿ ਪੰਜਾਬ ਸਰਕਾਰ ਲਗਾਤਾਰ ਨਸ਼ਿਆਂ ਦੇ ਵਿਰੁੱਧ ਐਕਸ਼ਨ ਤੇ ਹੈ। ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਲਗਾਤਾਰ ਜਿਸ ਤਰੀਕੇ ਦੇ ਨਾਲ ਜਿਹੜੇ ਵੀ ਨਸ਼ਾ ਤਸਕਰ ਨੇ, ਜਿਨ੍ਹਾਂ ਨੇ ਨਸ਼ਾ ਵੇਚ ਕੇ ਜਿਹੜੀ ਪ੍ਰਾਪਰਟੀ ਬਣਾਈ ਹੈ, ਉਹਨਾਂ ਨੂੰ ਡੈਮੋਲਿਸ਼ ਕੀਤਾ ਜਾ ਰਿਹਾ ਹੈ। ਤਾਂ ਉਸੇ ਦੇ ਚੱਲਦੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਅੰਮ੍ਰਿਤਸਰ ਦੇ ਵਿੱਚ ਜਿਹੜਾ ਇਹ ਬਲਡੋਜ਼ਰ ਐਕਸ਼ਨ ਲਗਾਤਾਰ ਜਾਰੀ ਹੈ। ਤਾਂ ਲਗਾਤਾਰ ਜਿਹੜਾ ਵਾ ਪੰਜਾਬ ਭਰ ਦੇ ਵਿੱਚ ਇਸ ਤਰੀਕੇ ਦੇ ਨਾਲ ਬਲਡੋਜ਼ਰ ਐਕਸ਼ਨ ਜਿਹੜਾ ਵਾ ਚੱਲ ਰਿਹਾ। ਤਾਂ ਉੱਥੇ ਹੀ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ ਜੀਵਨਜੋਤ ਕੌਰ, ਉਹਨਾਂ ਨੇ ਵੀ ਸਿੱਧੇ ਤੌਰ ਤੇ ਚੇਤਾਵਨੀ ਦਿੱਤੀ ਹੈ ਕਿ ਜਿਹੜੇ ਵੀ ਨਸ਼ਾ ਤਸਕਰ ਨਸ਼ੇ ਦਾ ਧੰਦਾ ਕਰਨਗੇ, ਉਹਨਾਂ ਵਿਰੁੱਧ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ। ਤਾਂ ਜਿਹੜੇ ਨੌਜਵਾਨ ਪੀੜਤ ਨੇ ਨਸ਼ੇ ਦੇ ਨਾਲ, ਉਹਨਾਂ ਲਈ ਵੀ ਸਰਕਾਰ ਵੱਲੋਂ ਖਾਸ ਪ੍ਰਬੰਧ ਕੀਤੇ ਗਏ ਨੇ ਤਾਂ ਜੋ ਉਹਨਾਂ ਦਾ ਨਸ਼ਾ ਛੁਡਾਇਆ ਜਾ ਸਕੇ। ਕੈਮਰਾਮੈਨ ਵਿਸ਼ਾਲ ਸ਼ਰਮਾ ਦੇ ਨਾਲ ਪੰਕਜ ਮੱਲੀ, News State Punjab, Haryana, Himachal, Amritsar.